ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਚੌਲਾਂ ਦੇ ਆਟੇ ਦੀਆਂ ਪਿੰਨੀਆਂ। ਤੇ ਸਾਰਿਆਂ ਨੂੰ ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਤੇ ਕੱਲ ਸੀਗਾ ਜੀ ਨਵਾਂ ਸਾਲ ਚੜਿਆ, ਤੇ ਆਪਾਂ ਕੱਲ ਵੀ ਵੀਡੀਓ ਬਣਾਈ ਸੀਗੀ ਪਿੰਨੀਆਂ ਦੀ। ਹੁਣ ਇਹ ਸਾਰਾ ਆਟਾ ਜੀ ਆਪਾਂ ਪਾ ਦਾਂਗੇ ਇਹਦੇ ਵਿੱਚ ਕੜਾਹੀ 'ਚ। ਇਹ ਵੀਡੀਓ ਤਾਂ ਜੀ ਆਪਾਂ ਕੱਲ ਵੀ ਤਿਆਰ ਕਰੀ ਸੀ ਨਵੇਂ ਸਾਲ ਵਾਸਤੇ, ਤੇ ਕੱਲ ਆਪਾਂ ਅਪਲੋਡ ਕਰਨ ਦੇ ਟਾਈਮ ਬਿਲਕੁਲ ਤੇ ਆਪਣੇ ਤੋਂ ਵੀਡੀਓ ਡਿਲੀਟ ਵੱਜ ਗਈ। ਇਹ ਵੇਖੋ, ਕੱਲ ਵੀ ਪਿੰਨੀਆਂ ਤਿਆਰ ਕਰੀਆਂ ਹੋਈਆਂ ਸੀ ਮੈਂ, ਤੇ ਇਹ ਜਿਹੜੀਆਂ ਪਿੰਨੀਆਂ ਆਪਾਂ ਅੱਜ ਵੀ ਬਣਾ ਰਹੇ ਆ ਇਹ ਤੇ ਬਿਨਾਂ ਘਿਓ ਤੋਂ ਬਣਾ ਕੇ ਦਿਖਾਵਾਂਗੇ ਜੀ ਚੌਲਾਂ ਦੇ ਆਟੇ ਦੀਆਂ ਪਿੰਨੀਆਂ। ਤੇ ਇਹ ਕੱਲ ਵੀ ਆਪਾਂ ਤਿਆਰ ਕਰੀਆਂ ਸੀ ਪਿੰਨੀਆਂ, ਵੀਡੀਓ ਸਾਰੀ ਬੈਨਰ ਵਗੈਰਾ ਵੀ ਬਣਾ ਲਿਆ ਸੀਗਾ, ਤੇ ਅਪਲੋਡ ਕਰਨ ਵੇਲੇ ਵੀਡੀਓ ਡਿਲੀਟ ਵੱਜ ਗਈ। ਤੇ ਬਾਅਦ ਚ ਰਿਕਵਰੀ ਕਰਨ ਦੀ ਵੀ ਵੀਡੀਓ ਬਹੁਤ ਕੋਸ਼ਿਸ਼ ਕਰੀ ਮੈਂ, ਤੇ ਪਰ ਵੀਡੀਓ ਵਾਪਸ ਨਹੀਂ ਆਈ ਗੈਲਰੀ ਦੇ ਵਿੱਚ, ਤਾਂ ਕਰਕੇ ਆਪਣੇ ਤੋਂ ਕੱਲ ਵੀਡੀਓ ਪਾਈ ਨਹੀਂ ਗਈ। ਤੇ ਕੱਲ ਇਹ ਪਿੰਨੀਆਂ ਮੈਂ ਹੋਰ ਵੀ ਵੱਧ ਬਣਾਈਆਂ ਸੀ ਕੱਲ, ਤੇ ਅੱਜ ਵੀ ਇਹ ਆਪਾਂ ਜਿਹੜਾ ਆਟਾ ਲੈਤਾ ਜੀ, ਇਹ ਅੱਧਾ ਕਿਲੋ ਤੋਂ ਥੋੜਾ ਜਿਹਾ ਘੱਟ ਹੈਗਾ, ਤੇ ਇਹਨੂੰ ਆਪਾਂ ਇਸੇ ਤਰੀਕੇ ਨਾਲ ਹੀ ਭੁੰਨ ਲਾਂਗੇ। ਤੇ ਬਿਨਾਂ ਘਿਓ ਤੋਂ ਪਿੰਨੀਆਂ ਬਣਾ ਰਹੇ ਹਾਂ ਜੀ ਇਹ ਆਪਾਂ। ਕੱਲ ਵੀ ਚੁੱਲ੍ਹੇ ਤੇ ਬਣਾਈਆਂ ਸੀ ਆਪਾਂ ਪਿੰਨੀਆਂ ਇਹ, ਤੇ ਅੱਜ ਵੀ ਚੁੱਲ੍ਹੇ ਤੇ ਬਣਾ ਰਹੇ ਹਾਂ। ਤੇ ਇਸ ਤਰੀਕੇ ਨਾਲ ਤੁਸੀਂ ਵੀ ਚੌਲਾਂ ਦੀਆਂ ਪਿੰਨੀਆਂ ਬਣਾ ਸਕਦੇ ਜੀ ਬਿਨਾਂ ਘਿਓ ਤੋਂ, ਤੇ ਬਹੁਤ ਸਵਾਦ ਬਣਨਗੀਆਂ ਇਹ ਪਿੰਨੀਆਂ। ਤੇ ਜਿਹੜਾ ਇਹ ਆਟਾ ਭੁੰਨਣਾ ਜੀ ਆਪਾਂ, ਤੇ ਇਹਨਾਂ ਨੂੰ ਇਹਨੂੰ ਆਟੇ ਨੂੰ ਬਿਲਕੁਲ ਮੱਠੀ ਮੱਠੀ ਅੱਗ ਤੇ ਭੁੰਨਾਂਗੇ। ਜੇਕਰ ਅੱਗ ਥੋੜੀ ਜਿਹੀ ਵੀ ਤੇਜ਼ ਕਰਤੀ ਤਾਂ ਆਟਾ ਆਪਣਾ ਮੱਚ ਜੂਗਾ ਤੇ ਉਹ ਸਵਾਦ ਨਹੀਂ ਆਉਣਾ ਪਿੰਨੀਆਂ ਦੇ ਵਿੱਚ। ਤੇ ਜੀ ਜਿੰਨੇ ਚਿਰ ਆਪਣਾ ਆਟਾ ਭੁੰਨਦਾ, ਉਨੇ ਚ ਆਪਾਂ ਇਹ ਕੱਟ ਲੈਂਦੇ ਆ। ਥੋੜੇ ਜਿਹੇ ਆਪਾਂ ਲੈਤੇ ਬਦਾਮ ਤੇ ਕਾਜੂ ਲੈ ਲਏ ਤੇ ਦਾਖਾਂ ਲੈ ਲਈਆਂ ਆਪਾਂ। ਇਹਨਾਂ ਨੂੰ ਹੁਣ ਆਪਾਂ ਬਰੀਕ ਕੱਟ ਲਾਂਗੇ ਕਾਜੂ ਤੇ ਬਦਾਮਾਂ ਨੂੰ। ਤੇ ਲਓ ਜੀ, ਇੱਧਰ ਆਪਾਂ ਇਹ ਬਰੀਕ ਕੱਟ ਲਏ ਕਾਜੂ ਬਦਾਮ, ਤੇ ਇੱਧਰ ਆਪਣਾ ਆਟਾ ਵੀ ਭੁੰਨਿਆ ਗਿਆ। ਤੇ ਹੁਣ ਜਿਹੜਾ ਆਪਾਂ ਇਹ ਆਟਾ ਭੁੰਨ ਲਿਆ ਜੀ, ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਾਂਗੇ। ਕੜਾਹੀ ਆਪਾਂ ਕਰ ਲਾਂਗੇ ਵਿਹਲੀ। ਤੇ ਲਓ ਜੀ, ਆਪਾਂ ਉਹੀ ਕੜਾਹੀ ਵਿਹਲੀ ਕਰ ਲਈ, ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਦੁੱਧ, ਤੇ ਦੁੱਧ ਵੀ ਆਪਾਂ ਉਬਾਲਾਂਗੇ। ਦੁੱਧ ਵੀ ਲਗਾਤਾਰ ਆਪਾਂ ਕੜਛੀ ਹਿਲਾਉਂਦੇ ਰਹਿਣਾ, ਇਹਦੇ ਵਿੱਚ ਦੁੱਧ ਦੇ ਮਾਰਦੇ ਰਹਿਣਾ ਕੜਛੀ। ਤੇ ਇਹਨੂੰ ਆਪਾਂ ਥੋੜਾ ਜਿਹਾ ਨਾ ਗਾੜਾ ਜਿਹਾ ਕਰ ਲਾਂਗੇ ਉਬਾਲ ਕੇ ਚੰਗੀ ਤਰ੍ਹਾਂ, ਕਿਉਂਕਿ ਫਿਰ ਪਿੰਨੀਆਂ ਜ਼ਿਆਦਾ ਦੇਰ ਰੱਖਦੇ ਆਪਾਂ, ਕਈ ਦਿਨ ਰੱਖ ਲੈਂਦੇ ਆ ਨਾ ਪਿੰਨੀਆਂ, ਫਿਰ ਖਰਾਬ ਨਹੀਂ ਹੁੰਦੀਆਂ ਦੁੱਧ ਚੰਗੀ ਤਰ੍ਹਾਂ ਕਾੜਿਆ ਹੋਵੇ ਤਾਂ। ਸਵਾਦ ਵੀ ਦੁੱਗਣਾ ਹੋ ਜਾਂਦਾ ਜੀ ਪਿੰਨੀਆਂ ਦਾ ਕਾੜੇ ਹੋਏ ਦੁੱਧ ਨਾਲ, ਜਦੋਂ ਆਪਾਂ ਪਾਉਂਦੇ ਆ ਕਾੜਿਆ ਹੋਇਆ ਦੁੱਧ ਪਿੰਨੀਆਂ 'ਚ। ਤੇ ਲੋ ਜੀ, ਇਹਨੇ ਆਪਣਾ ਦੁੱਧ ਕਾੜ ਰਿਹਾਗਾ, ਤੇ ਇਧਰ ਆਪਾਂ ਪਾ ਲੈਨੇ ਆਟੇ ਦੇ ਵਿੱਚ ਸਮਾਨ ਜਿਹੜਾ ਆਪਾਂ ਆਟਾ ਭੁੰਨ ਕੇ ਰੱਖਿਆ। ਇਹਦੇ ਵਿੱਚ ਆਪਾਂ ਪਾਵਾਂਗੇ ਜਵੈਣ। ਜਵੈਣ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਇਹਦੇ ਨਾਲ ਹਾਜ਼ਮਾ ਵਗੈਰਾ ਵਧੀਆ ਆ ਜਾਂਦੀ ਹੈ, ਜੋ ਵੀ ਆਪਾਂ ਚੀਜ਼ ਬਣਾ ਕੇ ਪਾਉਨੇ ਆ ਜਵੈਣ ਨਾਲ। ਤੇ ਇੱਥੇ ਆਪਾਂ ਕਾਲੀ ਮਿਰਚ ਦਾ ਪਾਊਡਰ ਪਾਵਾਂਗੇ ਜੀ। ਕਾਲੀ ਮਿਰਚ ਜੇਕਰ ਪਾਊਡਰ ਨਹੀਂ ਹੈਗਾ ਤੁਹਾਡੇ ਕੋਲ ਤਾਂ ਤੁਸੀਂ ਕੁੱਟ ਕੇ ਪਾ ਲੈਣਾ ਕਾਲੀ ਮਿਰਚ ਨੂੰ।
ਤੇ ਇਹ ਜਿਹੜੀ ਵੈਵਾਦੀ ਹੁੰਦੀ ਹੈਗੀ, ਚੌਲਾਂ ਦੇ ਆਟੇ ਦੇ ਵਿੱਚ ਵੈਵਾਦੀ ਹੁੰਦੀ ਹੈਗੀ, ਤੇ ਇਹਦੇ ਨਾਲ ਇਹ ਵੈਵਾਦੀ ਨਹੀਂ ਹੁੰਦੀ ਹੈਗੀ ਕਿ ਖਾ ਕੇ ਪਿੰਨੀਆਂ। ਤੇ ਇਹ ਆਪਾਂ ਅੱਧਾ ਕੁ ਚਮਚ ਪਾਇਆ ਜੀ ਪਿੰਨੀਆਂ ਦੇ ਵਿੱਚ ਕਾਲੀ ਮਿਰਚ ਦਾ ਪਾਊਡਰ। ਤੇ ਇਹ ਜਿਹੜੀਆਂ ਦਾਖਾਂ ਆਪਾਂ ਇਹ ਵੀ ਇਹਦੇ ਵਿੱਚ ਹੀ ਪਾ ਦਾਂਗੇ ਜੀ, ਆਟੇ ਦੇ ਵਿੱਚ ਹੀ। ਤੇ ਲਓ ਜੀ, ਹੁਣ ਜਿਹੜੇ ਆਪਾਂ ਇਹ ਕਾਜੂ ਬਦਾਮ ਕੱਟ ਕੇ ਰੱਖੇ, ਇਹਨਾਂ ਨੂੰ ਆਪਾਂ ਕੱਢਦੇ ਹੋਏ ਦੁੱਧ ਦੇ ਵਿੱਚ ਪਾ ਦਾਂਗੇ।
ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਨਾਰੀਅਲ ਦਾ ਬਰਾਦਾ, ਇਹ ਆਪਾਂ ਅੱਧੀ ਕੁ ਕੌਲੀ ਲੈਤੀ ਹੈ ਨਾਰੀਅਲ ਦੇ ਬਰਾਦੇ ਦੀ, ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ। ਤੇ ਜੇਕਰ ਤੁਹਾਡੇ ਕੋਲ ਨਾਰੀਅਲ ਦਾ ਬਰਾਦਾ ਨਹੀਂ ਹੈਗਾ ਤਾਂ ਤੁਸੀਂ ਜਿਹੜਾ ਨਾਰੀਅਲ ਦਾ ਗੁੱਟ ਹੁੰਦਾ ਉਹਨੂੰ ਕੱਦੂਕਸ਼ ਕਰਕੇ ਪਾ ਸਕਦੇ ਆ ਇਹਦੇ ਵਿੱਚ। ਤੇ ਵੇਖੋ, ਹੁਣ ਇਹ ਦੁੱਧ ਹੋ ਗਿਆ ਗਾੜਾ ਇਸ ਤਰੀਕੇ ਨਾਲ। ਤੇ ਬਸ ਆਪਾਂ ਇੱਕ ਦੋ ਮਿੰਟ ਹੀ ਪਕਾਵਾਂਗੇ ਇਹਨਾਂ ਦੇ ਵਿੱਚ ਜਿਹੜੇ ਆਪਾਂ ਇਹ ਕਾਜੂ ਬਦਾਮ ਪਾਏ ਆ ਤੇ ਇਹ ਨਾਰੀਅਲ ਦਾ ਬਰਾਦਾ। ਤੇ ਇਹ ਵੇਖੋ ਜੀ, ਇਹ ਦੁੱਧ ਹੋ ਗਿਆ ਹੁਣ ਕਾਫੀ ਗਾੜਾ, ਸਿਰਫ ਇੱਕ ਦੋ ਮਿੰਟ ਰਝਾਇਆ ਆਪਾਂ ਇਹਨੂੰ ਕਾਜੂ ਬਦਾਮ ਪਾਉਣ ਤੋਂ ਬਾਅਦ ਤੇ ਨਾਰੀਅਲ ਦਾ ਬਰਾਦਾ ਪਾਉਣ ਤੋਂ ਬਾਅਦ। ਤੇ ਹੁਣ ਆਪਾਂ ਇਹਨੂੰ ਲਾਹ ਦਾਂਗੇ ਦੁੱਧ ਨੂੰ, ਤੇ ਦੁੱਧ ਦੀ ਕੁਆਂਟੀਟੀ ਵੀ ਕਾਫੀ ਘਟ ਗਈ। ਇਹਨੂੰ ਚੁੱਲ੍ਹੇ ਤੋਂ ਉਤਾਰ ਕੇ ਰੱਖ ਦਾਂਗੇ। ਆਟਾ ਰਲਾ ਕੇ ਰੱਖਿਆ ਇਹ, ਤੇ ਇਹਦੇ ਵਿੱਚ ਹੀ ਮਿੱਠਾ ਪਾ ਦਾਂਗੇ ਆਪਾਂ। ਓਨਾ ਕੁ ਮਿੱਠਾ ਮਿਕਸ ਕਰਨਾ ਜੀ, ਜਿੰਨਾ ਕੁ ਤੁਸੀਂ ਵੱਧ ਘੱਟ ਹਿਸਾਬ ਨਾਲ ਖਾਂਦੇ ਹੈਗੇ, ਉਸ ਹਿਸਾਬ ਨਾਲ ਪਾ ਲੈਣਾ। ਇੱਕ ਕੌਲੀ ਖੰਡ ਦੀ ਪਾਈ ਹੈਗੀ, ਜ਼ਿਆਦਾ ਨਹੀਂ ਮਿੱਠਾ ਪਾਵਾਂਗੇ, ਨਹੀਂ ਫਿਰ ਮਿੱਠਾ ਮਿੱਠਾ ਹੋ ਜਾਊਗਾ ਜ਼ਿਆਦਾ। ਤੇ ਇਹ ਜਿਹੜੀ ਆਪਾਂ ਇਹਦੇ ਵਿੱਚ ਮਿੱਠਾ ਪਾਇਆ ਜੀ, ਇਹ ਆਪਾਂ ਦੇਸੀ ਖੰਡ ਲਈ ਹੋਈ ਹੈਗੀ। ਤੇ ਜੇਕਰ ਦੇਸੀ ਖੰਡ ਹੈਗੀ ਤੁਸੀਂ ਦੇਸੀ ਖੰਡ ਪਾ ਸਕਦੇ ਆ, ਨਹੀਂ ਤੁਸੀਂ ਮੋਟੀ ਖੰਡ ਨੂੰ, ਚੀਨੀ ਨੂੰ ਤੇ ਮਿਕਸਰ ਦੇ ਵਿੱਚ ਪੀਸ ਕੇ ਗ੍ਰਾਈਂਡ ਕਰਕੇ ਉਹ ਪਾ ਸਕਦੇ ਆ। ਤੇ ਇਹ ਜਿਹੜਾ ਸਮਾਨ ਆਪਾਂ ਸੁੱਕਾ ਹੀ ਰਲਾਉਣਾ ਇਹ ਅਲੱਗ ਤੋਂ ਇਸ ਤਰੀਕੇ ਨਾਲ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਿਆ ਸਾਰੇ ਆਟੇ ਨੂੰ, ਸਾਰਾ ਸਮਾਨ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਿਆ ਜੀ। ਤੇ ਲਓ ਜੀ, ਜਿਹੜਾ ਹੁਣ ਆਪਾਂ ਇਹ ਆਟਾ ਲੈਤਾ ਗਾ ਸਾਰਾ ਕੁਝ ਰਲਾ ਕੇ ਸਮਾਨ, ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹ ਵੇਖੋ ਕਿਹੜਾ ਬਣਾ ਕੇ ਰੱਖਿਆ ਗਾ। ਪਾਉਣਾ ਜੀ, ਇਹ ਥੋੜਾ ਥੋੜਾ ਮਿਕਸ ਕਰਦੇ ਜਾਣਾ, ਇਸ ਤਰੀਕੇ ਨਾਲ ਪਾਉਂਦੇ ਜਾਣਾ ਆਟਾ, ਤੇ ਉਸ ਹਿਸਾਬ ਨਾਲ ਮਿਕਸ ਕਰਦੇ ਜਾਣਾ ਇਹਦੇ ਵਿੱਚ, ਦੁੱਧ ਦੇ ਵਿੱਚ ਇਸ ਤਰੀਕੇ ਨਾਲ, ਤਾਂ ਕਿ ਇਹ ਪਿੰਨੀਆਂ ਵੱਟਣ ਦੇ ਲਾਇਕ ਹੋ ਜੇ। ਤੇ ਲਓ ਜੀ, ਹੁਣ ਆਪਾਂ ਸਾਰਾ ਆਟਾ ਮਿਕਸ ਕਰ ਲਾਂਗੇ ਇਹਦੇ ਵਿੱਚ ਚੰਗੀ ਤਰ੍ਹਾਂ। ਤੇ ਇੱਥੇ ਆਪਾਂ ਹੱਥਾਂ ਨਾਲ ਰਲਾ ਲਾਂਗੇ ਇਹਨੂੰ, ਆਟੇ ਨੂੰ ਕੇਰਾਂ ਕੜਛੀ ਨਾਲ ਰਲਾ ਕੇ, ਤੇ ਫਿਰ ਆਪਾਂ ਇਹਨੂੰ ਹੱਥਾਂ ਨਾਲ ਮਿਕਸ ਕਰਾਂਗੇ ਤੇ ਫਿਰ ਇਹਦੀਆਂ ਪਿੰਨੀਆਂ ਵੱਟਾਂਗੇ ਆਪਾਂ। ਤੇ ਇਹ ਜਿਹੜਾ ਮਟੀਰੀਅਲ ਹੈ ਜੀ, ਇੱਥੇ ਥੋੜਾ ਥੋੜਾ ਆਪਾਂ ਨੂੰ ਸੁੱਕਾ ਜਿਹਾ ਲੱਗਦਾ ਸੀ ਰਲਾਉਣ ਤੋਂ ਬਾਅਦ, ਤੇ ਆਪਾਂ ਦੁੱਧ ਗਰਮ ਕਰਕੇ ਹੋਰ ਪਾਤਾ ਇਹਦੇ ਵਿੱਚ, ਇਸ ਤਰੀਕੇ ਨਾਲ ਰਲਾਤਾ। ਤੇ ਇਹ ਜਿਹੜਾ ਦੁੱਧ ਗਰਮ ਕਰਿਆ ਹੁਣ ਆਪਾਂ, ਇਹਨੂੰ ਆਪਾਂ ਕਾੜਿਆ ਨਹੀਂ ਹੈਗਾ ਜੀ, ਤੇ ਬਸ ਥੋੜਾ ਉਬਾਲ ਕੇ ਤੇ ਇਸੇ ਤਰੀਕੇ ਨਾਲ ਹੀ ਪਾਤਾ।
ਗਰਮ ਕਰਕੇ ਦੁੱਧ ਨੂੰ। ਤੇ ਦੁੱਧ ਥੋੜਾ ਥੋੜਾ ਕਰਕੇ ਪਾਉਣਾ, ਜ਼ਿਆਦਾ ਵੀ ਨਾ ਪਾ ਦਿਓ ਦੁੱਧ, ਨਹੀਂ ਫਿਰ ਪਿੰਨੀਆਂ ਵੱਟੇ ਤੋਂ ਹੋਰ ਹੀ ਹੋ ਜਾਣਗੀਆਂ ਢਿੱਲੀਆਂ ਢਿੱਲੀਆਂ। ਤੇ ਹਿਸਾਬ ਜੇ ਦਾ ਦੁੱਧ ਹੀ ਪਾਇਓ ਇੱਥੇ। ਇਹ ਵੇਖੋ, ਇਸ ਤਰੀਕੇ ਨਾਲ ਹੁਣ ਇਹ ਪਿੰਨੀਆਂ ਵੱਟਣ ਦੇ ਲਾਇਕ ਹੋ ਗਿਆ ਤੇ ਇਹਦੀਆਂ ਆਪਾਂ ਪਿੰਨੀਆਂ ਵੱਟ ਲਾਂਗੇ ਜੀ ਹੁਣ। ਇਹ ਵੇਖੋ। ਤੇ ਲਓ ਜੀ, ਆਪਣੇ ਸਾਰੀਆਂ ਪਿੰਨੀਆਂ ਬਣ ਕੇ ਤਿਆਰ ਹੋਊਗੀਆਂ riceflourladdu ਆਪਣੇ। ਇਹ ਵੇਖੋ ਜੀ, ਕਿੰਨੇ ਜ਼ਿਆਦਾ ਵਧੀਆ ਇਹ ਬਣੇ ਹੈਗੇ ਪਿੰਨੀਆਂ ਆਪਣੀਆਂ ਚੌਲਾਂ ਦੇ ਆਟੇ ਦੀਆਂ ਜੀ। ਬਹੁਤ ਹੀ ਜ਼ਿਆਦਾ ਨਰਮ ਪਿੰਨੀਆਂ ਬਣ ਕੇ ਤਿਆਰ ਹੋਊਗੀਆਂ ਜੀ ਬਿਨਾਂ ਘਿਓ ਤੋਂ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਇਹ ਪਿੰਨੀਆਂ ਬਣਾ ਸਕਦੇ ਆ ਤੇ ਸਵਾਦ ਵੀ ਇਹਨਾਂ ਦਾ ਵੱਖਰਾ ਹੀ ਹੁੰਦਾ ਜੀ, ਬਹੁਤ ਜ਼ਿਆਦਾ ਸਵਾਦ ਬਣਦੀਆਂ ਇਹ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਪਿੰਨੀਆਂ ਬਣਾ ਕੇ ਇਹ ਖਾ ਕੇ ਵੇਖਿਓ ਜੀ, ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਣਗੀਆਂ ਇਹ ਪਿੰਨੀਆਂ ਚੌਲਾਂ ਦੇ ਆਟੇ ਦੀਆਂ ਜੀ ਬਿਨਾਂ ਘਿਓ ਤੋਂ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ, ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਪਿੰਨੀਆਂ ਦੀ ਰੈਸਪੀ ਤੁਸੀਂ ਵੀ ਜ਼ਰੂਰ ਬਣਾ ਕੇ ਖਾਣੀ ਜੀ ਤੇ ਕਮੈਂਟਾਂ ਦੇ ਵਿੱਚ ਦੱਸਣਾ ਕਿੱਦਾਂ ਦੀਆਂ ਲੱਗੀਆਂ ਪਿੰਨੀਆਂ। ਤੇ ਮਿਲਦੇ ਆਂ ਜੀ ਕਿਸੇ ਹੋਰ ਵੀਡੀਓ ਨਾਲ।